ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਖੇੜੀ ਤੁਹਾਡੇ ਲਈ ਲੈ ਕੇ ਆਇਆ ਸੱਚੀਆਂ ਕਹਾਣੀਆਂ ਦੇ ਵਿੱਚ ਇੱਕ ਅੱਜ ਨਿੱਕੇ ਜਿਹੇ ਪਿੰਡ ਦੀ ਵਾਰਦਾਤ, ਜਿਹਦੀ ਬਿਲਕੁਲ ਸੱਚੀ ਕਹਾਣੀ ਆ। ਪਿੰਡ ਦਾ ਨਾਮ ਕਾਲਪਨਿਕ ਰੱਖਾਂਗੇ ਤੇ ਬੰਦਿਆਂ ਦਾ ਨਾਮ ਕਾਲਪਨਿਕ ਰੱਖਾਂਗੇ, ਠੀਕ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਕਹਾਣੀ। ਤੇ ਦੋਸਤੋ, ਕਹਾਣੀ ਇੱਕ ਨਿੱਕੇ ਜਿਹੇ ਪਿੰਡ ਦੀ ਆ। ਉਸ ਪਿੰਡ ਦੇ ਵਿੱਚ ਇੱਕ ਕੁੜੀ ਹੁੰਦੀ ਹੈ ਜਿਸ ਦਾ ਕਾਲਪਨਿਕ ਨਾਮ ਹਰਪ੍ਰੀਤ ਕੌਰ ਹੁੰਦਾ ਹੈ। ਤੇ ਕੁੜੀ ਦੇ ਪਰਿਵਾਰ ਦੇ ਵਿੱਚ ਉਸਦੇ ਮਾਤਾ ਪਿਤਾ ਹੁੰਦੇ ਨੇ ਤੇ ਚਾਚਾ ਚਾਚੀ ਹੁੰਦੇ ਨੇ। ਕੁੜੀ ਪਲੱਸ 1 ਦੇ ਵਿੱਚ ਪ੍ਰਾਈਵੇਟ ਸਕੂਲ ਦੇ ਵਿੱਚ ਆਪਣੀ ਪੜ੍ਹਾਈ ਕਰ ਰਹੀ ਹੁੰਦੀ ਆ ਤੇ ਉਸ ਦੀਆਂ ਦੋ ਫਰੈਂਡਸ ਹੁੰਦੀਆਂ ਨੇ। ਇੱਕ ਉਸਦੇ ਪਿੰਡ 'ਚੋਂ ਕੁੜੀ ਹੁੰਦੀ ਹੈ, ਦੂਸਰੀ ਕੁੜੀ ਲਾਗੇ ਪਿੰਡ 'ਚੋਂ ਹੁੰਦੀ ਹੈ। ਹੁਣ ਕੁੜੀ ਦੀ ਪੜ੍ਹਾਈ ਚੱਲਦੀ ਹੁੰਦੀ ਹੈ, ਤਕਰੀਬਨ ਵਧੀਆ ਚੱਲਦੀ ਆ, ਵਧੀਆ ਪੜ੍ਹਨ ਵਾਲੀ ਕੁੜੀ ਹੁੰਦੀ ਆ। ਕੁੜੀ ਦੇ ਪਿੰਡ ਇੱਕ ਦੂਸਰੇ ਪਿੰਡ 'ਚੋਂ ਨੌਜਵਾਨ ਰੈਡੀਮੇਡ ਕੱਪੜੇ ਦੀ ਦੁਕਾਨ ਕਰਦਾ, ਉਸੇ ਸਾਲ ਜਦੋਂ ਕੁੜੀ ਪਲੱਸ 1 ਦੇ ਵਿੱਚ ਹੁੰਦੀ ਹੈ। ਤਾਂ ਦੋਸਤੋ, ਦੋਵਾਂ ਦਾ ਜਦੋਂ ਕੁੜੀ ਡੇਲੀ ਬੱਸ ਅੱਡੇ ਆਉਂਦੀ ਆ ਤੇ ਦੋਵਾਂ ਦਾ ਮੇਲ ਮਿਲਾਪ ਹੁੰਦਾ, ਦੋ ਦੋ ਅੱਖਾਂ ਚਾਰ ਹੋ ਜਾਂਦੀਆਂ ਨੇ ਤੇ ਦੋਵਾਂ 'ਚ ਪਿਆਰ ਪੈ ਜਾਂਦਾ। ਕਹਾਣੀ ਚੱਲਦੀ ਰਹਿੰਦੀ ਆ, ਪਿਆਰ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਕੁੜੀ ਪਲੱਸ 2 ਦੇ ਵਿੱਚ ਹੋ ਜਾਂਦੀ ਆ ਤੇ ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ। ਜਦੋਂ ਕੁੜੀ ਪਲੱਸ 2 ਦੇ ਵਿੱਚ ਹੋ ਜਾਂਦੀ ਆ ਤਾਂ ਤਕਰੀਬਨ ਜਿਵੇਂ ਪਿੰਡਾਂ ਦੇ ਵਿੱਚ ਮਾਹੌਲ ਜਿਹਾ ਹੁੰਦਾ ਨਾ ਇੱਕ, ਵੀ ਪਲੱਸ 2 ਹੋ ਗਈ ਕੁੜੀ, ਹਾਂ, ਗੱਲਾਂ ਚੱਲ ਪੈਂਦੀਆਂ ਨੇ ਵੀ ਪਲੱਸ 2 ਪੜ੍ਹ ਗਈ ਕੁੜੀ, ਅਗਲੇ ਸਾਲ ਇਹਦਾ ਵਿਆਹ ਕਰ ਦਾਂਗੇ, ਹੈ ਨਾ। ਤੇ ਇੱਦਾਂ ਨੋਰਮਲੀ ਗੱਲਾਂ ਨੇ, ਸਾਰੇ ਘਰਾਂ ਦੇ ਵਿੱਚ ਇਹ ਗੱਲਾਂ ਚੱਲ ਪੈਂਦੀਆਂ ਨੇ। ਤੇ ਇਸੇ ਤਰ੍ਹਾਂ ਕੁੜੀ ਦੇ ਘਰ ਵੀ ਗੱਲ ਚੱਲ ਪਈ ਵੀ ਕੁੜੀ ਪਲੱਸ 2 ਕਰ ਜੂਗੀ, ਆਪਾਂ ਇਹਦਾ ਰਿਸ਼ਤਾ ਦੇਖੀਏ ਤੇ ਵਿਆਹ ਕਰ ਦੇਵਾਂਗੇ। ਕੁੜੀ ਇੱਕ ਵਧੀਆ ਤਕੜੇ ਪਰਿਵਾਰ ਨੂੰ ਬਿਲੋਂਗ ਕਰਦੀ ਹੁੰਦੀ ਆ ਤੇ ਤਕਰੀਬਨ ਮੁੰਡੇ ਕੋਲੇ 1 ਏਕੜ ਜ਼ਮੀਨ ਹੁੰਦੀ ਆ। ਤੇ ਮੁੰਡਾ ਕੁੜੀ ਵੀ ਆਪਸ ਦੇ ਵਿੱਚ ਗੱਲ ਕਰਦੇ ਨੇ। ਕੁੜੀ ਮੁੰਡੇ ਨੂੰ ਕਹਿੰਦੀ ਆ ਵੀ ਇਸ ਤਰ੍ਹਾਂ ਮੇਰਾ ਵਿਆਹ ਕਰਨ ਬਾਰੇ ਸੋਚ ਰਹੇ ਨੇ ਘਰ ਦੇ, ਵੀ ਆਪਾਂ ਵਿਆਹ ਇੱਕ ਦੂਜੇ ਨਾਲ ਕਰਾਉਣਾ ਤੇ ਮੈਂ ਤੇਰੇ ਬਿਨਾਂ ਮਰ ਜੂੰਗੀ, ਵੀ ਆਪਾਂ ਕੋਈ ਪਲਾਨ ਕਰੀਏ, ਮੈਂ ਨਹੀਂ ਤੇਰੇ ਬਿਨਾਂ ਰਹਿ ਸਕਦੀ, ਵੀ ਆਪਾਂ ਮੈਰਿਜ ਕਰਵਾਉਣੀ ਆ। ਚਲੋ, ਦੋਨੇ ਜਣੇ ਮੁੰਡਾ ਕੁੜੀ ਮਿਲ ਕੇ ਗੱਲ ਕਰਦੇ ਆ ਵੀ ਹਾਂ, ਮੈਰਿਜ ਆਪਾਂ ਕਰਵਾਵਾਂਗੇ। ਮੁੰਡਾ ਕੁੜੀ ਨੂੰ ਕਹਿੰਦਾ ਵੀ ਗੱਲ ਸੁਣ, ਵੀ ਤੇਰਾ ਹੈਗਾ ਤਕੜਾ ਪਰਿਵਾਰ, ਠੀਕ ਹੈ, ਮੈਂ ਨੋਰਮਲ ਪਰਿਵਾਰ ਦੇ ਵਿੱਚੋਂ ਆ, ਵੀ ਆਪਣਾ ਵਿਆਹ ਤਾਂ ਨਹੀਂ ਇਹਨਾਂ ਨੇ ਕਰਨਾ। ਕੁੜੀ ਵੀ ਇਹ ਗੱਲ 'ਤੇ ਪੱਕੀ ਹੋ ਜਾਂਦੀ ਹੈ ਵੀ ਹਾਂ, ਮੇਰੇ ਘਰਦਿਆਂ ਨੇ ਤੇਰੇ ਨਾਲ ਮੇਰਾ ਵਿਆਹ ਨਹੀਂ ਕਰਨਾ। ਤਾਂ ਕੁੜੀ ਕਹਿੰਦੀ ਹੈ ਮੁੰਡੇ ਨੂੰ ਵੀ ਆਪਾਂ ਇੰਝ ਕਰੀਏ ਵੀ ਆਪਾਂ ਕਿਉਂ ਨਾ ਘਰੋਂ ਭੱਜ ਕੇ ਵਿਆਹ ਕਰਵਾ ਲਈਏ ਨਾ। ਤਾਂ ਮੁੰਡਾ ਕੁੜੀ ਨੂੰ ਕਹਿੰਦਾ, ਦੇਖ ਵੀ ਆਪਾਂ ਹੈਗੇ ਆ ਗਵਾਂਢ ਪਿੰਡ ਦੇ, ਦੇਖ ਵਿਆਹ ਕਰਾ ਲਾਂਗੇ ਭੱਜ ਕੇ, ਠੀਕ ਹੈ ਨਾ, ਲੰਬਾ ਟਾਈਮ ਬਾਹਰੇ ਤੈਨੂੰ ਮੈਂ ਨਹੀਂ ਰੱਖ ਸਕਦਾ ਕਿਉਂਕਿ ਖਰਚੇ ਦੀ ਪ੍ਰੋਬਲਮ ਆ, ਹੈ ਨਾ। ਪਿੰਡ ਆਵਾਂਗੇ ਤਾਂ ਗੁਆਂਢ ਪਿੰਡ ਦੇ ਆ, ਤੁਹਾਡੇ ਘਰਦਿਆਂ ਨੂੰ ਪਤਾ ਲੱਗ ਜੂ ਤਾਂ ਵੀ ਗੱਲ ਵਿਗੜੂਗੀ, ਹੈ ਨਾ। ਅਤੇ ਵੀ ਇਸੇ ਤਰ੍ਹਾਂ ਵੀ ਕੋਈ ਹੋਰ ਦੇਖੋ ਆਪਾਂ ਵੀ ਕੋਈ ਦਿਮਾਗ ਲੜਾਓ ਵੀ ਕਿਸ ਤਰ੍ਹਾਂ ਕਰੀਏ। ਦੋਵੇਂ ਜਾਣੇ ਆਪਸ ਵਿੱਚ ਗੱਲ ਕਰਦੇ ਨੇ ਅਤੇ ਕੁੜੀ ਆਪਦਾ ਦਿਮਾਗ ਚਲਾਉਣਾ ਸ਼ੁਰੂ ਕਰ ਦਿੰਦੀ ਆ। ਕੁੜੀ ਕੀ ਕਰਦੀ ਆ ਨਾ, ਕੁੜੀ ਦਿਮਾਗ ਚਲਾਉਂਦੀ ਆ ਵੀ ਮੇਰਾ ਚਾਚਾ ਚਾਚੀ ਨੇ ਅਤੇ ਮੇਰੇ ਮੰਮੀ ਪਾਪਾ ਨੇ, ਵੀ ਜੇਕਰ ਮੈਂ ਚਾਚਾ ਚਾਚੀ ਨੂੰ ਅਲੱਗ ਕਰਵਾ ਦਾਂ ਤਾਂ ਵੀ ਪਿੱਛੇ ਮੇਰੇ ਮਾਂ ਬਾਪ ਰਹਿ ਜਾਣਗੇ। ਕੁੜੀ ਕੀ ਕਰਦੀ ਆ, ਕੁੜੀ ਇੱਕ ਦਿਨ ਆਪਦੇ ਚਾਚੇ ਦੇ ਉੱਤੇ ਬਲੇਮ ਲਾਉਂਦੀ ਆ ਵੀ ਚਾਚੇ ਨੇ ਮੈਨੂੰ ਫੜ ਲਿਆ, ਮਤਲਬ ਮੇਰੇ ਨਾਲ ਗਲਤ ਕਰਨ ਦੀ ਹਰਕਤ ਕੀਤੀ ਆ। ਅਤੇ ਗੱਲ ਪਰਿਵਾਰ ਦੇ ਵਿੱਚ ਆ ਜਾਂਦੀ ਆ ਅਤੇ ਪਰਿਵਾਰ ਬਹੁਤੀ ਗੱਲ ਵਧਾਉਂਦਾ ਨਹੀਂ ਹੈਗਾ ਅਤੇ ਪਰਿਵਾਰ ਰਾਏ ਕਰਦਾ ਵੀ ਆਪਾਂ ਚਲੋ ਛੱਡੋ, ਵੀ ਜੋ ਕੁਛ ਵੀ ਹੋਇਆ ਵੀ ਹੁਣ ਅੱਡ ਹੋ ਜਾਓ। ਅੱਡ ਹੋ ਜਾਂਦੇ ਨੇ। ਚਲੋ ਚਾਚਾ ਚਾਚੀ ਅੱਡ ਹੋ ਜਾਂਦੇ ਨੇ, ਕੁੜੀ, ਕੁੜੀ ਦੇ ਮਾਂ ਬਾਪ ਇਹ ਅੱਡ ਹੋ ਜਾਂਦੇ ਨੇ। ਘਰ ਦੇ ਵਿਚਕਾਰ ਨਾ ਕੰਧ ਨਿਕਲ ਜਾਂਦੀ ਹੈ ਛੋਟੀ ਜਿਹੀ। ਅਤੇ ਵਧੀਆ ਪਰਿਵਾਰ ਹੁੰਦਾ, ਇੱਕ ਇਹ ਹੁੰਦਾ ਵੀ ਅੱਗੇ ਕੋਠੀ ਪਾ ਲਾਂਗੇ, ਚਲੋ ਅੱਜ ਦੀ ਘੜੀ ਆਪਾਂ ਛੋਟੀ, ਵਿਚਕਾਰ ਕੰਧ ਨਿਕਲ ਜਾਂਦੀ ਆ। ਅਤੇ ਅੱਡ ਹੋ ਜਾਂਦੇ ਨੇ ਦੋਸਤੋ। ਕੁੜੀ ਦੇ ਮਾਂ ਬਾਪ ਇੱਕ ਸੀਰੀ ਰੱਖ ਲੈਂਦੇ ਨੇ, ਜਾਂ ਆਪਾਂ ਸਾਂਝੀ ਪਾਲੀ ਕਹਿ ਦਈਏ ਜਿਹਨੂੰ, ਕਿਉਂਕਿ ਕੁੜੀ ਦੇ ਪਿਓ ਦੀ ਉਮਰ ਜ਼ਿਆਦਾ ਹੁੰਦੀ, ਖੇਤੀ ਜ਼ਿਆਦਾ ਹੁੰਦੀ ਹੈ ਅਤੇ ਕਰਨ ਦੇ ਵਿੱਚ ਦਿੱਕਤ ਹੁੰਦੀ ਆ। ਅਤੇ ਦੋਸਤੋ, ਚਾਚੇ ਨੂੰ ਤਾਂ ਗੱਲ ਰੜਕਦੀ ਰਹਿੰਦੀ ਹੈ ਦਿਮਾਗ ਦੇ ਵਿੱਚ ਵੀ ਯਾਰ ਮੇਰੇ 'ਤੇ ਕੁੜੀ ਨੇ ਇਲਜ਼ਾਮ, ਮੇਰੀ ਭਤੀਜੀ ਨੇ ਇਲਜ਼ਾਮ ਲਾਇਆ, ਵੀ ਲਾਇਆ ਵੀ ਝੂਠਾ, ਹੈ ਨਾ। ਵੀ ਹੁਣ ਚਾਚੇ ਨੂੰ ਤਾਂ ਪਤਾ ਹੀ ਆ ਵੀ ਮੈਂ ਤਾਂ ਇਹ ਗੱਲ ਕਰੀ ਨਹੀਂ ਹੈਗੀ ਜਿਹੜੀ ਉਹਨੇ ਕਹਿ ਤੀ। ਚਾਚਾ ਸੋਚਦਾ ਰਹਿੰਦਾ ਦਿਮਾਗ ਦੇ ਵਿੱਚ ਵੀ ਕੋਈ ਤਾਂ ਗੱਲ ਹੈ। ਚਲੋ ਪਿੰਡ ਦੇ ਵਿੱਚ ਹੌਲੀ ਹੌਲੀ ਗੱਲ ਪਤਾ ਚੱਲ ਜਾਂਦਾ, ਹੈ ਨਾ। ਚਾਚੇ ਨੇ ਦੋ ਚਾਰ ਬੰਦਿਆਂ ਨੂੰ ਪੁੱਛਿਆ ਕਰਿਆ, ਪਤਾ ਲੱਗਿਆ ਵੀ ਕੁੜੀ ਦਾ ਫਲਾਨੇ ਬੰਦੇ ਦੇ ਨਾਲ ਰਿਲੇਸ਼ਨ 'ਚ ਆ, ਵੀ ਉਹਦੇ ਨਾਲ ਪਿਆਰ ਆ, ਵੀ ਉਹ ਵਿਆਹ ਕਰਵਾਉਣ ਨੂੰ ਗੱਲ ਕਰਦੇ ਨੇ। ਅਤੇ ਚਾਚੇ ਨੂੰ ਪਤਾ ਚੱਲ ਜਾਂਦਾ। ਚਲੋ ਚਾਚਾ ਵੀ ਇਹਨੇ ਦਿਮਾਗ ਦੇ ਵਿੱਚ ਰੱਖਦਾ, ਚਾਚੇ ਨੂੰ ਇਹ ਹੁੰਦਾ ਵੀ ਇਹ ਭੱਜਣਗੇ ਘਰੋਂ, ਵੀ ਕੋਈ ਗੱਲ ਨਹੀਂ, ਹਜੇ ਚੱਲ ਲੈਣ ਦੇ, ਦੇਖਦੇ ਹਾਂ। ਅਤੇ ਇੱਧਰੋਂ ਕੁੜੀ ਕੀ ਗੇਮ ਲਾ ਆਉਂਦੀ ਆ, ਕੁੜੀ ਮੁੰਡੇ ਨੂੰ ਕਹਿੰਦੀ ਵੀ ਜੇ ਆਪਾਂ ਮੇਰੇ ਪਿਤਾ ਦਾ ਕਤਲ ਕਰਵਾ ਦਈਏ, ਵੀ ਦੇਖ ਆਪਾਂ ਨੂੰ ਇੱਕ ਕਤਲ ਕਰਵਾਉਣਾ ਪਊਗਾ, ਵੀ ਆਪਾਂ ਮੇਰੇ ਪਿਓ ਦਾ ਕਰਵਾ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਮੇਰੀ ਮਾਤਾ ਰਹਿ ਜਾਊਗੀ ਅਤੇ ਜ਼ਮੀਨ ਜਾਇਦਾਦ ਸਾਰਾ ਕੁਛ ਆਪਣਾ। ਮੇਰੀ ਮਾਤਾ ਨੇ ਮੰਨ ਹੀ ਜਾਣਾ ਤਕਰੀਬਨ, ਹੈ ਨਾ। ਅਤੇ ਕੁੜੀ ਮੁੰਡੇ ਦੀ ਡਿਊਟੀ ਲਾ ਆਉਂਦੀ ਆ, ਮੁੰਡੇ ਨੂੰ ਕਹਿੰਦੀ ਵੀ ਇਹੋ ਜਿਹੇ ਬੰਦੇ ਲੱਭ ਵੀ ਜਿਹੜੇ ਪੈਸੇ ਲੈ ਕੇ ਕੰਮ ਕਰ ਦੇਣ ਅਤੇ ਪੈਸੇ ਮੈਂ ਦਊਂਗੀ। ਅਤੇ ਮੁੰਡੇ ਦੀ ਡਿਊਟੀ ਲਾ ਆਉਂਦੀ ਆ ਵੀ ਤੂੰ ਇਹੋ ਜਿਹੇ ਬੰਦੇ ਲੱਭ। ਤਾਂ ਚਾਚੇ ਵੀ ਨਿਗਾਹ ਰੱਖਣ ਲੱਗ ਜਾਂਦਾ, ਵਿਆਹ ਇਹ ਭੱਜ ਕੇ ਕਰਵਾਉਣਗੇ, ਰਾਤ ਨੂੰ ਭੱਜਣਗੇ, ਹੈ ਨਾ, ਅਤੇ ਜੇ ਉਹ ਵੀ ਆਪਦੀ ਪੂਰੀ ਨਿਗਾਹ ਰੱਖਣ ਲੱਗ ਜਾਂਦਾ। ਅਤੇ ਇੱਧਰ ਮੁੰਡੇ ਨੂੰ ਬੰਦੇ ਲੱਭ ਜਾਂਦੇ ਆ, 3 ਲੱਖ 'ਚ ਗੱਲ ਹੁੰਦੀ ਆ ਉਹਨਾਂ ਦੀ, ਤਿੰਨ ਜਾਣੇ ਹੁੰਦੇ ਆ। ਅਤੇ ਕੁੜੀ ਕਹਿ ਦਿੰਦੀ ਆ ਵੀ ਮੈਂ 3 ਲੱਖ ਦਊਂਗੀ ਵੀ ਅਤੇ ਕੰਮ ਹੋਣ ਤੋਂ ਬਾਅਦ। ਥੋੜ੍ਹੇ ਬਹੁਤੇ ਪੈਸੇ ਉਹਨਾਂ ਨੂੰ ਪਹਿਲਾਂ ਵੀ ਦੇ ਦਿੱਤੇ ਜਾਂਦੇ ਆ। ਅਤੇ ਕੁੜੀ ਇੱਕ ਸਿੰਮ ਲੈਂਦੀ ਆ, ਸਿੰਮ ਦੇ ਨਾਲ ਉਹਨਾਂ ਨਾਲ ਫੋਨ 'ਤੇ ਟਾਈ ਅਪ ਕਰਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ ਵੀ ਆਪਾਂ ਕੱਲ੍ਹ ਨੂੰ ਕੰਮ ਕਰਾਂਗੇ, ਵੀ ਤੁਸੀਂ ਮੇਰੇ ਨਾਲ ਫੋਨ 'ਤੇ ਕਨੈਕਟ ਰਹਿਣਾ, ਵੀ ਮੈਂ ਤੁਹਾਨੂੰ ਦੱਸੂਗੀ ਜਦੋਂ ਘਰੇ ਸਾਰੇ ਸੌਂ ਗਏ ਵੀ ਤੁਸੀਂ ਮੇਰੇ ਘਰੇ ਆਉਣਾ, ਅਸੀਂ ਛੱਤ ਦੇ ਉੱਪਰ ਪੈਂਦੇ ਹਾਂ, ਠੀਕ ਆ। ਫੋਨ 'ਤੇ ਗੱਲ ਹੁੰਦੀ ਆ ਕੁੜੀ ਦੀ ਉਹਨਾਂ ਨਾਲ, ਬੰਦਿਆਂ ਨਾਲ, ਵੀ ਤੁਸੀਂ ਆ ਕੇ ਇੱਕ ਜਿੰਦਾ ਵੱਢਣਾ ਸਾਡੇ ਨੀਚੇ ਵਾਲਾ ਜਿੰਦਾ ਵੱਢ ਦਿਓ, ਉਹਦੇ ਵਿੱਚ ਜੋ ਵੀ ਸਮਾਨ ਚੱਕਣਾ ਹੋਊਗਾ ਉਹ ਮੈਂ ਚੱਕ ਲੂੰਗੀ ਅਤੇ ਉਸ ਤੋਂ ਬਾਅਦ ਤੁਸੀਂ ਕੰਮ ਕਰਕੇ ਚਲੇ ਜਾਇਓ। ਚਲੋ ਦੂਜਾ ਦਿਨ ਆਉਂਦਾ, ਉਹੀ ਗੱਲ ਹੁੰਦੀ ਆ, 11 ਵੱਜਦੇ ਆ, ਕੁੜੀ ਨਾਲ ਫੋਨ 'ਤੇ ਗੱਲ ਕਰਦੀ ਆ, ਉਹਨਾਂ ਨੂੰ ਅੰਦਰ ਸੱਦ ਲੈਂਦੀ ਆ ਅਤੇ ਉਹ ਨੀਚਿਓਂ ਜਿੰਦਾ ਵੱਢਦੇ ਨੇ, ਕੁੜੀ ਉਹਦੇ ਵਿੱਚੋਂ ਜੋ ਪੈਸਾ ਟੁੱਕਰ ਜਾਂ ਗਹਿਣੇ ਜੋ ਵੀ ਕੋਈ ਚੱਕਣ ਵਾਲਾ ਹੁੰਦਾ ਚੱਕ ਕੇ ਆਪਣੇ ਕਮਰੇ ਦੇ ਵਿੱਚ ਰੱਖ ਆਉਂਦੀ ਆ। ਅਤੇ ਰੱਖ ਕੇ ਕੁੜੀ ਕਹਿੰਦੀ ਆ ਚਲੋ ਠੀਕ ਆ ਵੀ ਮੈਂ ਉੱਪਰ ਜਾਂਦੀ ਹਾਂ, ਵੀ ਮੈਂ ਜਦੋਂ ਪੈ ਗਈ ਤੁਸੀਂ ਉਸ ਤੋਂ ਬਾਅਦ ਆਉਣਾ, ਵੀ ਸਾਹ ਘੁੱਟ ਕੇ ਮਤਲਬ ਸਿਰਹਾਣੇ ਨਾਲ ਤੁਸੀਂ ਇੱਦਾਂ ਕੰਮ ਕਰ ਦੇਣਾ। ਅਤੇ ਦੋਸਤੋ, ਹੁੰਦਾ ਜਿਵੇਂ ਕਿਸਮਤ ਗੇੜ ਖਾਂਦੀ ਹੈ ਅਤੇ ਜਦੋਂ ਤਿੰਨ ਬੰਦੇ ਪੌੜੀਆਂ ਚੜ੍ਹਦੇ ਹੁੰਦੇ ਆ ਨਾ, ਤਾਂ ਜਿਹੜਾ ਕੁੜੀ ਦਾ ਚਾਚਾ ਹੁੰਦਾ ਉਹਦੀ ਕਿਤੇ ਅੱਖ ਖੁੱਲ੍ਹ ਜਾਂਦੀ ਆ, ਉਹ ਉੱਠ ਜਾਂਦਾ ਰਾਤ ਨੂੰ। ਉਹ ਉੱਠਿਆ ਹੋਇਆ ਤਿੰਨ ਬੰਦੇ ਜਦੋਂ ਪੌੜੀਆਂ ਚੜ੍ਹਦੇ ਨੇ ਅਤੇ ਉਹ ਦੇਖ ਕੇ ਉਹਨਾਂ ਨੂੰ ਲਲਕਾਰਾ ਮਾਰ ਦਿੰਦਾ ਵੀ ਚੋਰ ਨੇ। ਕਿਉਂ? ਇੱਕ ਬੰਦਾ ਹੁੰਦਾ, ਦੋ ਹੁੰਦੇ ਤਾਂ ਵੀ ਉਹਨੂੰ ਲੱਗਣਾ ਸੀ ਵੀ ਮੇਰੀ ਭਤੀਜੀ ਆ ਜਾਂ ਕੋਈ ਹੋਰ ਆ। ਤਿੰਨ ਬੰਦੇ ਨੇ, ਨਿਗਾਹ ਤਕਰੀਬਨ ਹੁੰਦੀ ਹੀ ਆ ਵੀ ਕੌਣ ਬੰਦੇ ਨੇ, ਹੈ ਨਾ। ਅਤੇ ਉਹ ਲਲਕਾਰਾ ਮਾਰ ਦਿੰਦਾ, ਉਹ ਬੰਦੇ ਦੋਸਤੋ ਭੱਜਦੇ ਨੇ ਬਾਹਰ ਨੂੰ। ਹੁਣ ਜਦੋਂ ਉਹ ਬਾਹਰ ਨੂੰ ਭੱਜਦੇ ਨੇ, ਗੇਟ ਦੇ ਉੱਪਰ ਸੀਰੀ ਦਾ ਰੂਮ ਹੁੰਦਾ ਪਾਲੀ ਸਾਂਝੀ ਦਾ, ਉਹ ਜਦੋਂ ਰੌਲਾ ਪੈਂਦਾ ਉਹ ਉੱਠ ਕੇ ਬਾਹਰ ਆ ਜਾਂਦਾ।
ਦੋਸਤੋ, ਜਦੋਂ ਤਿੰਨੇ ਗੇਟ ਕ੍ਰੋਸ ਕਰਨ ਲੱਗਦੇ ਨੇ, ਸਾਂਝੀ ਜੱਫਾ ਪਾਉਣ ਲੱਗਦਾ, ਤਾਂ ਉਹਨਾਂ ਕੋਲੇ ਕੁਛ ਵੀ ਕਿਰਚ ਜਾਂ ਚਾਕੂ ਆਪਾਂ ਕਹਿ ਦਈਏ, ਉਹ ਸਾਂਝੀ ਦੇ ਮਾਰ ਜਾਂਦੇ ਨੇ ਅਤੇ ਆਪ ਉੱਥੋਂ ਨਿਕਲ ਜਾਂਦੇ ਨੇ। ਜਦੋਂ ਪਰਿਵਾਰ ਉੱਠਦਾ, ਆਂਢ ਗੁਆਂਢ ਵੀ ਆ ਜਾਂਦਾ ਉੱਠ ਕੇ, ਉਹ ਦੇਖਦੇ ਨੇ ਸੀਰੀ ਸਾਂਝੀ ਜੋ ਵੀ ਉਹਦੇ ਵੱਜਿਆ ਹੁੰਦਾ, ਉਹ ਦੇਖਦੇ ਨੇ ਉਹ ਮਰ ਜਾਂਦਾ, ਸਾਂਝੀ ਮਾਰਿਆ ਜਾਂਦਾ। ਚਲੋ ਗੱਲ ਥਾਣੇ ਵਗ ਜਾਂਦੀ ਹੈ, ਕਤਲ ਦੀ ਗੱਲ ਹੋ ਜਾਂਦੀ ਆ। ਪੁਲਿਸ ਆਉਂਦੀ ਆ, ਪੁਲਿਸ ਦੇਖਦੀ ਆ ਸਾਰਾ ਕੁਛ, ਕਹਾਣੀ ਵੀ ਕੀ ਆ। ਪੁਲਿਸ ਸੋਚਦੀ ਆ ਵੀ ਦੇਖੋ, ਜਦੋਂ ਉਹਨਾਂ ਨੇ ਹੇਠੋਂ ਚੋਰੀ ਕਰ ਲਈ ਤਾਂ ਉੱਪਰ ਕੀ ਕਰਨ ਜਾ ਰਹੇ ਸੀ ਬੰਦੇ? ਜਦੋਂ ਸਮਾਨ ਹੀ ਉਹਨਾਂ ਨੇ ਲੁੱਟਣਾ, ਉਹਨਾਂ ਦਾ ਮਕਸਦ ਹੀ ਲੁੱਟ ਉਹਨਾਂ ਨੇ ਲਿਆ ਸੀ, ਉਹ ਉੱਪਰ ਕੀ ਕਰਨ ਜਾਂਦੇ ਸੀ? ਅਤੇ ਗੱਲ ਚਲੋ ਚੱਲ ਪੈਂਦੀ ਆ ਅਤੇ ਪੁਲਿਸ ਆਪਦੀ ਛਾਣਬੀਨ ਕਰਦੀ ਆ, ਪਿੰਡ 'ਚੋਂ ਵੀ ਪਤਾ ਕਰਦੀ ਆ, ਜਿਸ ਤਰ੍ਹਾਂ ਪੁਲਿਸ ਦੇ ਹੁੰਦੇ ਨੇ ਬੰਦੇ। ਅਤੇ ਹੌਲੀ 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 ਤਫਤੀਸ਼ ਸ਼ੁਰੂ ਕਰੀ ਹੋਈ ਕਰੀ ਹੋਈ ਪਿੰਡ 'ਚੋਂ ਨਾ ਪੁਲਿਸ ਪਿੰਡ 'ਚੋਂ ਵੀ ਪਤਾ ਕਰਦੀ ਹੈ ਅਤੇ ਚਾਚੇ ਦੇ ਵੀ ਬਿਆਨ ਲਿਖਦੀ ਆ। ਚਾਚਾ ਬਿਆਨ ਲਿਖਾਉਂਦਾ ਵੀ ਇੱਦਾਂ, ਜਦੋਂ ਚਾਚਾ ਇਹ ਗੱਲ ਦੱਸਦਾ ਵੀ ਮੇਰੇ 'ਤੇ ਇਲਜ਼ਾਮ ਲਾਇਆ ਹੈ ਨਾ ਮੇਰੀ ਭਤੀਜੀ ਨੇ, ਤਾਂ ਪੁਲਿਸ ਨੂੰ ਕਲੀਅਰ ਹੋ ਜਾਂਦਾ ਵੀ ਕੁੜੀ ਦਾ ਕਿਤੇ ਨਾ ਕਿਤੇ ਇਹ ਸਾਰੇ ਦੇ ਵਿੱਚ ਵੀ ਹੱਥ ਆ। ਅਤੇ ਪੁਲਿਸ ਫੋਨ ਕਰਦੀ ਆ ਕੁੜੀ ਦੇ ਪਿਤਾ ਨੂੰ, SHO phone ਕਰਦੇ ਨੇ ਵੀ ਥਾਣੇ ਆ ਕੇ ਜਾਓ। ਚਲੋ ਜਦੋਂ ਕੁੜੀ ਦਾ ਪਿਤਾ ਥਾਣੇ ਜਾਂਦਾ ਤਾਂ ਉਹ ਕੁੜੀ ਨੂੰ ਕਹਿੰਦਾ ਵੀ ਬਲਦੇਵ ਸਿਆਂ, ਗੱਲ ਕਹਾਣੀ ਸਾਰੀ ਇਹ ਹੈ, ਸਾਰੀ ਉਹਨੂੰ ਦੱਸ ਦਿੰਦਾ ਵੀ ਦੇਖੋ ਤੁਹਾਡੀ ਬੱਚੀ ਆ, ਕੁਆਰੀ ਕੁੜੀ ਆ, ਆਪਾਂ ਉਹਨੂੰ ਥਾਣੇ ਲਿਆਵਾਂਗੇ ਬਿਨਾਂ ਪ੍ਰੂਫਾਂ ਤੋਂ ਹੈ ਨਾ, ਵੀ ਗੱਲਾਂ ਕੁਛ ਹੋਰ ਹੋ ਜਾਂਦੀਆਂ ਨੇ, ਵੀ ਹੋ ਸਕਦਾ ਨਿਰਦੋਸ਼ ਹੋਵੇ ਕੁੜੀ ਤੁਹਾਡੀ ਹੈ ਨਾ, ਵੀ ਬਲੇਮ ਲੱਗ ਜਾਂਦਾ। ਤੁਸੀਂ ਇੱਦਾਂ ਕਰੋ, ਮੈਨੂੰ ਕੁੜੀ ਦਾ ਫੋਨ ਲਿਆ ਕੇ ਦੇ ਦਿਓ। ਹੁਣ ਕੁੜੀ ਦੂਜੇ ਪਾਸੇ ਸੱਚੀ ਹੁੰਦੀ ਆ, ਕੁੜੀ ਨੇ ਆਖਿਆ ਹੁੰਦਾ ਆਪਾਂ ਸਿੰਮ ਲਿਆਤੀ, ਆਪਾਂ ਸਿੰਮ ਤੋੜ ਕੇ ਸਿੱਟਤਾ, ਆਪਣਾ ਕੋਈ ਚੱਕਰ ਨਹੀਂ। ਕੁੜੀ ਫੋਨ ਦੇ ਦਿੰਦੀ ਆ, ਕੁੜੀ ਦਾ ਪਿਤਾ ਫੋਨ ਲੈ ਕੇ ਆ ਜਾਂਦਾ। ਪੁਲਿਸ ਵਾਲੇ ਫੋਨ ਉਹ ਰੀਸੈਟ ਕਰਿਆ ਹੁੰਦਾ, ਚਲੋ ਤਕਨੀਕ ਆਈ ਵੀ ਅੱਜ ਕੱਲ੍ਹ, ਵੀ ਉਹ ਦੁਬਾਰਾ ਉਹਨੂੰ ਨੰਬਰ ਨੰਬਰ ਕੱਢ ਲੈਂਦੇ ਨੇ ਸਾਰਾ ਕੁਛ। ਉਹ ਦੇਖਦੇ ਨੇ ਵੀ ਕੁੜੀ ਦੋ ਬੰਦਿਆਂ ਨਾਲ ਗੱਲਬਾਤ ਕਰਦੀ ਆ। ਇੱਕ ਦਾ ਨੰਬਰ ਹੁੰਦਾ ਉਹਦੇ ਆਸ਼ਕ ਦਾ, ਉਹਨੂੰ ਪੁਲਿਸ ਲੱਭ ਰਹੀ ਹੁੰਦੀ ਹੈ ਨਾ, ਅਤੇ ਦੂਸਰਾ ਨੰਬਰ ਹੁੰਦਾ ਜਿਸ ਬੰਦੇ ਨਾਲ ਉਸ ਰਾਤ ਨੂੰ ਗੱਲ ਹੋਈ ਹੁੰਦੀ ਆ, ਉਹ ਹੁੰਦਾ ਕੋਈ ਜੱਗੂ ਨਾਂ ਦਾ ਬੰਦਾ ਹੁੰਦਾ। ਉਹਦੇ ਉੱਤੇ ਪਹਿਲਾਂ ਵੀ ਦੋ ਕੇਸ ਯਾਨੀ ਕਿ ਦਰਜ ਹੁੰਦੇ ਨੇ, ਉਹ ਕ੍ਰਿਮੀਨਲ ਬੰਦਾ ਹੁੰਦਾ।
ਪੁਲਿਸ ਨੂੰ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ ਵੀ ਇਹ ਕ੍ਰਿਮੀਨਲ ਬੰਦਾ ਕੁੜੀ ਨਾਲ ਟਾਈ ਅਪ ਆ ਰਾਤ ਨੂੰ 11 ਵਜੇ ਤੱਕ ਜਿਸ ਦਿਨ ਕਤਲ ਹੋਇਆ ਨਾ, ਵੀ ਕਹਾਣੀ ਕਲੀਅਰ ਆ। ਅਤੇ ਪੁਲਿਸ ਜੱਗੂ ਦਾ ਨੰਬਰ ਟਰੇਸ ਕਰਦੀ ਹੈ, ਜੱਗੂ ਨੂੰ ਅਰੈਸਟ ਕਰ ਲਿਆ ਜਾਂਦਾ ਅਤੇ ਕੁੜੀ ਦੇ ਆਸ਼ਕ ਨੂੰ ਵੀ ਚੱਕ ਲੈ ਆਉਂਦੀ ਆ ਪੁਲਿਸ। ਅਤੇ ਉਸ ਤੋਂ ਬਾਅਦ ਜਦੋਂ ਕਹਾਣੀ ਆਉਂਦੀ ਆ ਸਾਰੀ, FIR ਦਰਜ ਹੋ ਜਾਂਦੀ ਆ ਅਤੇ ਪੁਲਿਸ ਪਰਿਵਾਰ ਨੂੰ ਸੱਦਦੀ ਆ ਅਤੇ ਉਹਨਾਂ ਨੂੰ ਦੱਸਦੀ ਆ ਵੀ ਦੇਖੋ, ਉਹ ਦੱਸ ਦਿੰਦੇ ਨੇ, ਜੱਗੂ ਦੱਸ ਦਿੰਦਾ ਵੀ ਸਾਨੂੰ ਕੁੜੀ ਨੇ ਕਤਲ ਕਰਨ ਦੇ, ਆਪਣੇ ਪਿਓ ਨੂੰ ਕਤਲ ਕਰਨ ਦਾ 3 ਲੱਖ ਰੁਪਈਆ ਦਿੱਤਾ ਸੀਗਾ। ਦੇਖੋ, ਹੈਰਾਨਗੀ ਦੀ ਗੱਲ, ਕੁੜੀ ਨੇ ਆਪਣੇ ਪਿਤਾ ਨੂੰ ਕਤਲ ਕਰਵਾਉਣ ਲਈ 3 ਲੱਖ ਰੁਪਈਆ ਦਿੱਤਾ ਸੀਗਾ। ਅਤੇ ਦੋਸਤੋ, ਇਸੇ ਤਰ੍ਹਾਂ ਉਹ ਪਿਆਰ ਸਿਰੇ ਨਾ ਚੜ੍ਹ ਸਕਿਆ। ਪੁਲਿਸ ਨੇ ਤਿੰਨਾਂ ਜਣਿਆਂ 'ਤੇ ਕਤਲ ਦਾ ਪਰਚਾ ਕਰਕੇ ਅੰਦਰ ਕਰਤੇ, ਠੀਕ ਆ। ਅਤੇ ਦੇਖੋ ਤੁਸੀਂ, ਆਪਣੇ ਇੱਕ ਪਿੰਡ ਦੀ ਆ, ਸੰਗਰੂਰ ਜ਼ਿਲ੍ਹੇ ਦੇ ਪਿੰਡ ਦੀ ਕਹਾਣੀ ਆ ਦੋਸਤੋ। ਮੈਂ ਸੰਗਰੂਰ ਦੇ ਨਾਲ ਸੰਬੰਧਿਤ ਹੋਣ ਕਰਕੇ ਇਹ ਬਿਲਕੁਲ ਕਹਾਣੀ ਸੱਚੀ ਆ। ਤੁਸੀਂ ਇੱਕ ਗੱਲ ਦੇਖੋ ਨਾ, ਆਪਣਾ ਪੰਜਾਬ ਯਾਰ, ਬੱਚੇ ਕਿੱਧਰ ਨੂੰ ਜਾ ਰਹੇ ਨੇ, ਖੂਨ ਬਿਲਕੁਲ ਚਿੱਟਾ ਹੋ ਗਿਆ। ਆਪਣੇ ਮਾਤਾ ਪਿਤਾ ਨੂੰ ਕਤਲ ਕਰਵਾ ਰਹੇ ਨੇ ਇੱਕ 6 ਮਹੀਨਿਆਂ ਦੇ ਪਿਆਰ ਪਿੱਛੇ ਨਾ। ਅਤੇ ਦੋਸਤੋ, ਕਹਾਣੀ ਦਾ ਨਤੀਜਾ ਤੁਹਾਡੇ ਸਾਹਮਣੇ ਆ। ਇਸੇ ਤਰ੍ਹਾਂ ਕਹਾਣੀਆਂ, ਹੋਰ ਵੀ ਸੱਚੀਆਂ ਕਹਾਣੀਆਂ ਤੁਹਾਡੇ ਸਾਹਮਣੇ ਲੈ ਕੇ ਆਇਆ ਕਰਾਂਗੇ। ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਅਤੇ ਤੁਸੀਂ ਕਮੈਂਟ ਕਰੋ, ਜੇ ਕੋਈ ਵਿਅਕਤੀ ਸਾਡੇ ਇਸ ਚੈਨਲ ਦੇ ਉੱਤੇ ਆ ਕੇ ਆਪਣੀ ਕਹਾਣੀ ਦੱਸਣੀ ਚਾਹੁੰਦਾ ਤਾਂ ਉਸ ਲਈ ਵੀ welcome ਆ। ਸਾਨੂੰ ਕਮੈਂਟ ਕਰੇ, ਕੰਟੈਕਟ ਕਰੇ ਸਾਡੇ ਨਾਲ, ਅਤੇ ਨਹੀਂ ਅਸੀਂ ਵੀ ਦੱਸਾਂਗੇ ਉਹਦੀ ਕਹਾਣੀ। ਸਾਨੂੰ ਕਹਾਣੀ ਦੇ ਦਿਓ, ਜੇ ਆਪ ਦੱਸਣਾ ਚਾਹੁੰਦਾ ਤਾਂ ਆਪ ਵੀ ਆ ਕੇ ਦੱਸ ਸਕਦਾ। ਸੋ ਸਾਰੇ ਸਰੋਤਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਨਵੀਂ ਕਹਾਣੀ ਤੁਹਾਡੇ ਚਰਨਾਂ ਦੇ ਵਿੱਚ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਸੋ thank you. Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।